ਰਾਮ ਮੰਦਿਰ ਦੀ ਹੁਣ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਦੇ ਧਰਮ ਦੇ ਵਿੱਚੋਂ, ਸਨਾਤਨੀ ਮਤ ਦੇ ਵਿੱਚੋਂ ਵੀ ਵਿਰੋਧ ਉੱਠਿਆ। ਬਹੁਤ ਸਾਰੇ ਨਿਹੰਗ ਜਿਹੜੇ ਸੀ ਉੱਥੇ ਲੰਗਰ ਲਗਾਉਂਦੇ ਆ ਜਾਂ ਫਿਰ ਨਾਮਧਾਰੀਆਂ ਦੇ ਵਿੱਚੋਂ ਜਿਹੜੇ ਸਿੱਖ ਧਰਮ ਦੇ ਵਿੱਚ ਨਹੀਂ ਹੈ, ਉਹਨਾਂ ਦੀਆਂ ਰਹੁ ਰੀਤਾਂ ਬੜੀਆਂ ਵੱਖਰੀਆਂ ਨੇ, ਸਿਰਫ ਪੋਸ਼ਾਕ ਜਿਹੜੀ ਹੈ ਉਹਨਾਂ ਦੀ ਸਿੱਖ ਧਰਮ ਦੇ ਨਾਲ ਮਿਲਦੀ ਹੈ। ਉਹਨਾਂ ਨੂੰ ਚਾਹੀਦਾ ਸੀਗਾ ਵੀ ਉਹਨਾਂ ਦੇ ਪੁੱਤਰ ਜਿਹੜੇ ਹੁਣ ਉਹਨਾਂ ਦਾ ਵੰਸ਼ ਹੈਗਾ ਆ, ਉਹਨਾਂ ਦਾ ਖਾਨਦਾਨ ਹੈ, ਉਹਨਾਂ ਦੇ ਕੋਲੋਂ ਪੁੱਛ ਪੜਤਾਲ ਕਰਕੇ ਜਿਹੜਾ ਇਤਿਹਾਸ ਦਾ ਅਸਲ ਸੱਚਾਈ ਹੈ ਉਹਨੂੰ ਕਿਤਾਬਾਂ ਦੇ ਰਾਹੀਂ ਜਿਹੜਾ ਸੀ ਉਹ ਲੋਕਾਂ ਦੇ ਸਾਹਮਣੇ ਲਿਆਉਂਦੇ ਵੀ ਇੱਥੇ ਕੀ ਕੀ ਘਟਨਾ ਕਰਮ ਜਿਹੜਾ ਹੈ ਉਹ ਵਾਪਰਦਾ ਹੈ। ਮਨਜਿੰਦਰ ਸਿੰਘ ਸਰਸਾ ਉਹ ਬਿਲਕੁਲ ਕਾਗਜ਼ ਕੱਢ ਕੇ ਤੇ ਉਹ ਸਟੇਜ ਦੇ ਉੱਤੇ ਦਿਖਾਉਂਦਾ ਹੈ। ਉਹ ਕਿਤਾਬਾਂ ਜਿਹੜੀਆਂ ਨੇ, ਉਹ ਸਾਇੰਟੀਫਿਕ ਜਿਹੜੀਆਂ ਨੇ, ਉਹ ਸਿੱਖ ਧਰਮ ਨੂੰ ਜਿਹੜੀ ਹੈ ਉਹ ਅਗਵਾਈ ਨਹੀਂ ਜੇ ਕਰਦੀਆਂ। ਉਹਦੇ ਵਿੱਚ ਬਹੁਤ ਸਾਰਾ ਹੋਰ ਇਹੋ ਜਿਹਾ ਰਲਾ ਜਿਹੜਾ ਹੈ ਉਹ ਪਹਿਲਾਂ ਪਿਆ ਹੋਇਆ ਹੈ, ਜਿਹਦੇ ਬਾਰੇ ਪੰਥ ਦਰਦੀ ਪਹਿਲਾਂ ਹੀ ਸਿੱਖ ਧਰਮ ਦੇ ਆਗੂਆਂ ਨੂੰ ਜਿਹੜਾ ਹੈ ਉਹ ਅਗਾਹ ਕਰ ਚੁੱਕੇ ਨੇ। ਪ੍ਰਾਚੀਨ ਗ੍ਰੰਥ ਹੈ, ਉਹਨਾਂ ਦੇ ਵਿੱਚ ਪਏ ਹੋਏ ਰਲੇ ਨੂੰ ਬਾਹਰ ਕੱਢ ਕੇ ਅਸਲ ਤੱਥ ਜਿਹੜਾ ਹੈ ਉਹ ਲੋਕਾਂ ਸਾਹਮਣੇ ਨਹੀਂ ਲਿਆਉਣ ਦੀ ਕੋਸ਼ਿਸ਼ ਕੀਤੀ। ਦੋ ਧਰਮਾਂ ਨੂੰ ਖੂੰਜੇ ਨਹੀਂ ਲਾਇਆ ਜਾ ਰਿਹਾ, ਦੋ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਤੇ ਇਹ ਦੋਵੇਂ ਧਰਮ ਇਕੱਠੇ ਹੋ ਕੇ ਸਨਾਤਨ ਮਤ ਵਾਲੇ ਪਾਸੇ ਨਾ ਆ ਜਾਣ। ਪਹਿਲਾਂ ਅਸਲ ਦੇ ਵਿੱਚ ਇਹਨਾਂ ਨੇ ਹੀ ਉਹਨਾਂ ਗ੍ਰੰਥਾਂ ਦੇ ਵਿੱਚ ਉਹ ਰਲਾ ਪਵਾ ਕਰਕੇ ਤੇ ਉਹ ਬਿਲਕੁਲ ਪਹਿਲਾਂ ਦਾ ਰੱਖਿਆ ਹੋਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਤੱਥ ਜਿਹੜੇ ਨੇ ਨਿਕਲ ਸਕਦੇ ਨੇ। ਸ਼੍ਰੋਮਣੀ ਕਮੇਟੀ ਤੇ ਆਰਐਸਐਸ ਦੀ ਲਗਭਗ ਨੇੜੇ ਨੇੜੇ ਇਹਨਾਂ ਦੀ ਸਥਾਪਨਾ ਹੁੰਦੀ ਹੈ, ਪਰ ਉਹ ਜਿਹੜਾ ਹੈਗਾ ਆ ਉਹ ਬਿਲਕੁਲ ਪਲਾਨ ਦੇ ਨਾਲ ਚੱਲਦੇ ਪਏ ਨੇ। ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਕੋਲੋਂ ਆਪਣਾ ਬਜਟ ਵੀ ਬਹੁਤ ਹੈ ਤੇ ਹੋਰ ਸਭ ਕੁਝ ਵੀ ਬਹੁਤ ਹੈ, ਪਰ ਸਾਡੇ ਇਸ ਪੱਖ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈ ਉਹ ਸਾਨੂੰ ਕਮੀ ਨਜ਼ਰ ਆਉਂਦੀ ਹੈ ਵੀ ਅਸੀਂ ਆਪਣਾ ਇਤਿਹਾਸ ਜਿਹੜਾ ਹੈ ਉਹ ਬਚਾ ਨਹੀਂ ਪਾ ਰਹੇ। ਇਹ ਤੇ ਸਾਡੀ ਪਰੰਪਰਾ ਹੀ ਨਹੀਂ ਹੈਗਾ ਵੀ ਕਿਸੇ ਦੇ ਧਰਮ ਸਥਾਨ ਨੂੰ ਤੋੜ ਕੇ ਤੇ ਆਪਣੇ ਧਰਮ ਸਥਾਨ ਜਿਹੜੇ ਨੇ ਉਹ ਬਣਾ ਦਿੱਤੇ ਜਾਵਣ। ਵੀ ਬੀਜੇਪੀ ਜਿਹੜੀ ਆ ਉਹ ਆਰਐਸਐਸ ਦੀ ਜਮਾਤ ਹੈ ਤੇ ਬੀਜੇਪੀ ਦਾ ਹੀ ਬੰਦਾ ਜਿਹੜਾ ਹੈ ਉਹ ਮਨਜਿੰਦਰ ਸਿੰਘ ਸਿਰਸਾ ਹੈ ਤੇ ਉਹਨੇ ਆਪਣੀ ਅਹੁਦੇਦਾਰੀ, ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਉਹ ਕਿਉਂ ਨਹੀਂ ਬਿਆਨ ਦੇਗਾ? ਅਸਲ ਦੇ ਵਿੱਚ ਜਿਹੜੇ ਜਦੋਂ ਜ਼ਮੀਰ ਮਰ ਜਾਂਦੀ ਹੈ, ਉਸ ਜ਼ਮੀਰ ਮਰੀ ਦੇ ਵਿੱਚ ਤੁਸੀਂ ਕੁਝ ਵੀ ਕਰਵਾ ਸਕਦੇ ਹੋ।
ਮਨਜਿੰਦਰ ਸਿੰਘ ਸਰਸਾ ਦਾ ਇੱਕ ਬਿਆਨ ਸਾਹਮਣੇ ਆਇਆ ਔਰ ਉਸ ਬਿਆਨ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ, ਜਿਹੜੇ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਉਸ ਗੁਰਦੁਆਰਾ ਸਾਹਿਬ ਦੀ ਥਾਂ ਦੇ ਉੱਤੇ ਪਹਿਲਾਂ ਮਸਜਿਦ ਸੀ। ਹੈਰਾਨੀ ਦੀ ਗੱਲ ਹੈ, ਮਸਜਿਦ ਤੇ ਮੰਦਿਰ ਦੀ ਗੱਲ ਚੱਲਦੀ ਪਈ ਸੀ, ਰਾਮ ਮੰਦਿਰ ਦੀ ਉਸਾਰੀ ਹੋ ਗਈ, ਪ੍ਰਾਣ ਪ੍ਰਤਿਸ਼ਠਾ ਹੋ ਗਈ ਤੇ ਉਸ ਤੋਂ ਬਾਅਦ ਹੁਣ ਉਹੀ ਗੱਲ ਹੋਈ ਜਿਸ ਦਾ ਡਰ ਸਤਾਉਂਦਾ ਪਿਆ ਸੀ।
ਸਿੱਖ ਧਰਮ ਦੇ ਵਿੱਚ ਵੀ ਹੁਣ ਇਸ ਤਰ੍ਹਾਂ ਦਾ ਵਿਵਾਦ ਖੜਾ ਹੋ ਗਿਆ। ਇੱਕ ਇਹੋ ਜਿਹਾ ਵਿਵਾਦ ਜਿਹੜਾ ਭਾਵੇਂ ਮੌਜੂਦਾ ਸਮੇਂ ਦੇ ਵਿੱਚ ਪਰਮਜੀਤ ਸਿੰਘ ਸਰਨਾ ਨੇ ਨਕਾਰ ਦਿੱਤਾ ਆ, ਉਸ ਦੇ ਖਿਲਾਫ ਖੜ ਗਏ ਨੇ, ਪਰ ਇਸ ਗੱਲ ਦੀ ਅਸਲੀਅਤ ਕੀ ਹੈ, ਇਹ ਜਾਣਨੀ ਬਹੁਤ ਜ਼ਰੂਰੀ ਹੈ। ਲੰਘੇ ਦਿਨ ਇਹ ਵਿਵਾਦ ਸਾਹਮਣੇ ਆਉਂਦਾ ਹੈ, ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਨਸ਼ਰ ਹੋ ਰਹੀ ਹੁੰਦੀ ਹੈ, ਜਿਸ ਦੇ ਵਿੱਚ ਇੱਕ ਪਾਸੇ ਤਾਂ ਮਨਜਿੰਦਰ ਸਿਰਸਾ ਇਸ ਗੱਲ ਦੀ ਪ੍ਰਵਾਨਗੀ ਦਿੰਦੇ ਨਜ਼ਰ ਆ ਰਹੇ ਨੇ ਕਿ ਇਤਿਹਾਸ ਇਸ ਦੀ ਗਵਾਹੀ ਭਰਦਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਉੱਤੇ ਗੱਲ ਕਰੀਏ ਜਾਂ ਫਿਰ ਇੰਟਰਨੈਟ ਦੇ ਉੱਤੇ ਵੇਖੀਏ, ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੇ ਇਤਿਹਾਸ ਦੀ ਗੱਲ ਕੀਤੀ ਜਾਂਦੀ ਹੈ ਤੇ ਉੱਥੇ ਇੱਕ ਮਸਜਿਦ ਦਾ ਜ਼ਿਕਰ ਜ਼ਰੂਰ ਆਉਂਦਾ ਹੈ, ਜਿਸ ਨੂੰ ਲੈ ਕੇ ਸਰਦਾਰ ਬਘੇਲ ਸਿੰਘ ਦਾ ਨਾਮ ਆਉਂਦਾ ਹੈ ਕਿ ਉਹਨਾਂ ਨੇ ਉਸ ਮਸਜਿਦ ਨੂੰ ਢਾਹ ਕੇ ਤੇ ਅੱਗੇ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਸੀ। ਪਰ ਇਸ ਗੱਲ ਨੂੰ ਲੈ ਕੇ ਅਸਲ ਤੱਥ ਕੀ ਕਹਿੰਦੇ ਨੇ, ਅੱਜ ਅਸੀਂ ਮੌਜੂਦ ਹਾਂ ਭਾਈ ਨਛੱਤਰ ਸਿੰਘ ਜੀ ਦੇ ਨਾਲ। ਆਪ ਸਿੱਖ ਪ੍ਰਚਾਰਕ ਨੇ ਔਰ ਇਹਨਾਂ ਚੀਜ਼ਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਵੀ ਰੱਖਦੇ ਨੇ, ਖਾਸ ਕਰਕੇ ਸਿੱਖ ਇਤਿਹਾਸ ਦੇ ਬਾਰੇ ਜਾਣਕਾਰੀ ਰੱਖਦੇ ਨੇ। ਉਹਨਾਂ ਤੋਂ ਪੁੱਛਦੇ ਹਾਂ। ਨਛੱਤਰ ਸਿੰਘ ਜੀ, ਸਭ ਤੋਂ ਪਹਿਲਾਂ ਤੁਸੀਂ ਸਮਾਂ ਦਿੱਤਾ, ਉਹਦੇ ਵਾਸਤੇ ਬੜਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਜਿਹੜੀ ਇੱਕ ਗੱਲ ਇਹ ਚੱਲੀ ਹੋਈ ਹੈ ਖਾਸ ਕਰਕੇ ਮਨਜਿੰਦਰ ਸਿੰਘ ਸਿਰਸਾ ਦੀ, ਪਹਿਲੀ ਗੱਲ ਤਾਂ ਇਹ ਹੈਰਾਨੀ ਦੀ ਗੱਲ ਹੈ ਕਿ ਇਹ ਵਿਵਾਦ ਖੜਾ ਹੋ ਗਿਆ ਜਿਹੜਾ ਪਹਿਲਾਂ ਹਿੰਦੂ ਧਰਮ ਦੇ ਵਿੱਚ ਤੇ ਖਾਸ ਕਰਕੇ ਮੁਸਲਿਮ ਧਰਮ ਦੇ ਵਿੱਚ ਸੀਗਾ। ਇਹ ਵਿਵਾਦ ਉਹਨਾਂ ਦਾ ਆਪਸੀ ਵਿਵਾਦ ਜਿਹੜਾ ਸੀਗਾ, ਜਿਸ ਨੂੰ ਲੈ ਕੇ ਰਾਮ ਮੰਦਿਰ ਦੀ ਉਸਾਰੀ ਹੋ ਗਈ, ਉੱਥੇ ਦੂਜੇ ਪਾਸੇ ਹੁਣ ਇਹ ਵਿਵਾਦ ਸਿੱਖ ਧਰਮ ਦੇ ਵਿੱਚ ਵੀ ਤਬਦੀਲ ਕਰ ਚੁੱਕਿਆ ਹੈ, ਸਿੱਖ ਧਰਮ ਦੇ ਵਿੱਚ ਵੀ ਆ ਗਿਆ। ਬਿਆਨ ਸਾਹਮਣੇ ਆਇਆ, ਮਨਜਿੰਦਰ ਸਿਰਸਾ ਸ਼ਰੇਆਮ ਬੋਲ ਪਏ ਕਿ ਜਿੱਥੇ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਹੈਗੇ ਨੇ, ਉੱਥੇ ਪਹਿਲਾਂ ਮਸਜਿਦ ਸੀਗੀ ਤੇ ਉਹ ਢਾਹ ਕੇ ਤੇ ਗੁਰਦੁਆਰਾ ਸਾਹਿਬ ਬਣੇ ਨੇ। ਹੁਣ ਇਹ ਇੱਕ ਨਵਾਂ ਵਿਵਾਦ ਤਾਂ ਨਹੀਂ ਖੜਾ ਕਰ ਦੂਗਾ?
ਕਿਉਂਕਿ ਜਦੋਂ ਰਾਮ ਮੰਦਿਰ ਦੀ ਹੁਣ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਦੇ ਧਰਮ ਦੇ ਵਿੱਚੋਂ, ਸਨਾਤਨੀ ਮਤ ਦੇ ਵਿੱਚੋਂ ਵੀ ਵਿਰੋਧ ਉੱਠਿਆ ਤੇ ਦੂਜੇ ਪਾਸੇ ਮੁਸਲਮਾਨਾਂ ਦੀ ਤੇ ਕਿਉਂਕਿ ਬਾਬਰੀ ਮਸਜਿਦ ਸੀਗੀ ਹੀ, ਉਹਨਾਂ ਦੀ ਮਸਜਿਦ ਹੋਣ ਦੇ ਕਾਰਨ ਉਹਨਾਂ ਵੱਲੋਂ ਤੇ ਵਿਰੋਧ ਹੋਣਾ ਹੀ ਸੀਗਾ, ਤੇ ਸਿੱਖ ਧਰਮ ਦੇ ਦਰਦੀਆਂ ਨੇ ਵੀ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਕੇਂਦਰਿਤ ਕੀਤਾ ਧਿਆਨ ਲੋਕਾਂ ਦਾ ਵੀ ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ। ਭਾਵੇਂ ਕਿ ਉਹਨਾਂ ਵੱਲੋਂ ਪਲਾਂਟ ਕੀਤੇ ਹੋਏ ਬਹੁਤ ਸਾਰੇ ਨਿਹੰਗ ਜਿਹੜੇ ਸੀ ਉੱਥੇ ਲੰਗਰ ਲਗਾਉਂਦੇ ਆ, ਜਾਂ ਫਿਰ ਨਾਮਧਾਰੀਆਂ ਦੇ ਵਿੱਚੋਂ ਜਿਹੜੇ ਸਿੱਖ ਧਰਮ ਦੇ ਵਿੱਚ ਨਹੀਂ ਹੈ, ਉਹਨਾਂ ਦੀਆਂ ਰਹੁ ਰੀਤਾਂ ਬੜੀਆਂ ਵੱਖਰੀਆਂ ਨੇ, ਸਿਰਫ ਪੋਸ਼ਾਕ ਜਿਹੜੀ ਹੈ ਉਹਨਾਂ ਦੀ ਸਿੱਖ ਧਰਮ ਦੇ ਨਾਲ ਮਿਲਦੀ ਹੈ, ਤੇ ਉੱਥੇ ਜਾ ਕੇ ਉਹ ਲੰਗਰ ਲਗਾਉਂਦੇ ਨੇ। ਤੇ ਉਹਨਾਂ ਨੂੰ ਜਿਹੜਾ ਸੀਗਾ ਇਹ ਲੋਕਾਂ ਸਾਹਮਣੇ, ਦੁਨੀਆ ਦੇ ਸਾਹਮਣੇ ਪ੍ਰਗਟ ਕਰਵਾਇਆ ਕਿ ਸਿੱਖ ਧਰਮ ਨਾਲ ਆ ਸਾਡੇ। ਤੇ ਹੁਣ ਇਹ ਵਿਵਾਦ ਮੁੜ ਕੇ ਭਾਵੇਂ ਜਿਹੜੇ ਪੰਥ ਦਰਦੀ ਸੀ ਉਹ ਇੱਕ ਵੱਖਰਾ ਬਿਆਨ ਦਿੰਦੇ ਸੀ ਵੀ ਇਵੇਂ ਨਹੀਂ ਕਰਨਾ ਚਾਹੀਦਾ ਸੀਗਾ, ਤੇ ਹੁਣ ਇਹ ਜਿਹੜਾ ਨਵਾਂ ਵਿਵਾਦ ਮਨਜਿੰਦਰ ਸਿੰਘ ਸਿਰਸਾ ਵੱਲੋਂ ਦਿੱਤਾ ਗਿਆ, ਉਹ ਉਸੇ ਕੜੀ ਦੇ ਤਹਿਤ ਦੇ ਦਿੱਤਾ ਗਿਆ ਵੀ ਇਹ ਇੱਕ ਨਵਾਂ ਵਿਵਾਦ ਜਿਹੜਾ ਹੈ ਉਹ ਪੈਦਾ ਕਰਕੇ ਮੁਸਲਮਾਨਾਂ ਤੇ ਸਿੱਖਾਂ ਦੇ ਵਿਚਕਾਰ ਇੱਕ ਬਿਆਨਬਾਜ਼ੀ ਦੀ ਜਿਹੜੀ ਆ ਉਹ ਜੰਗ ਉਹ ਸ਼ੁਰੂ ਕਰ ਦਿੱਤੀ ਜਾਵੇ ਤੇ ਅਸੀਂ ਜਿਹੜੇ ਆ ਉਹ ਦੂਜੇ ਪਾਸੋਂ ਨਿਕਲ ਜਾਈਏ ਤੇ ਸਮਾਂ ਪਾ ਕੇ ਲੋਕ ਜਿਹੜੇ ਨੇ ਉਹ ਭੁੱਲ ਭੁਲਾ ਜਾਣਗੇ। ਪਰੰਤੂ ਜਦੋਂ ਅਸੀਂ ਇਹਦੀ ਬੈਕਗ੍ਰਾਉਂਡ ਵੇਖਦੇ ਹਾਂ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਸਥਾਪਿਤ ਕੀਤਾ ਹੋਇਆ, ਇਹ ਲੱਖੀ ਸ਼ਾਹ ਵਣਜਾਰਾ, ਇਹ ਉਹਨਾਂ ਦਾ ਘਰ ਸੀਗਾ।
ਅੱਛਾ ਜੀ।
ਤੇ ਜਦੋਂ ਇਤਿਹਾਸ ਦੇ ਆਪਾਂ ਤਵਾਰੀਖ ਦੇ ਪੰਨੇ ਵੇਖਦੇ ਹਾਂ ਕਿ ਜਦੋਂ ਹਿੰਦੂ ਧਰਮ ਦੀ ਬਾਂਹ ਪਕੜ ਕੇ ਧਾਰਮਿਕ ਆਜ਼ਾਦੀ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਹੈ, ਉਸ ਵੇਲੇ ਔਰੰਗਜ਼ੇਬ ਨੇ ਬਕਾਇਦਾ ਇਹ ਐਲਾਨ ਕਰ ਦਿੱਤਾ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਧੜ ਦੇ ਸਮੇਤ ਸੀਸ ਚਾਰ ਟੁਕੜੇ ਕਰਕੇ ਦਿੱਲੀ ਦੇ ਪ੍ਰਮੁੱਖ ਚਾਰ ਗੇਟਾਂ ਦੇ ਉੱਤੇ ਟੰਗੇ ਜਾਵਣਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਿੰਦੂ ਜਨਤਾ ਦੀ ਬਾਂਹ ਪਕੜ ਕੇ ਸਾਡੇ ਸਨਮੁਖ ਖਲੋ ਨਾ ਸਕੇ।
ਅੱਛਾ।
ਪਰ ਸਿੱਖਾਂ ਦੀ ਬੜੀ ਬਹਾਦਰੀ ਸੀ ਕਿ ਇੰਨੇ ਵੱਡੇ ਉਹਨਾਂ ਦੇ ਸਲਤਨਤ ਦੇ ਵਿੱਚੋਂ ਨਾ ਉਹਨਾਂ ਨੇ ਸਿਰ ਜਿਹੜਾ ਸੀਗਾ, ਸਤਿਗੁਰੂ ਜੀ ਦਾ ਸੀਸ ਜਿਹੜਾ ਸੀਗਾ, ਉਹ ਉਹਨਾਂ ਦੇ ਹੱਥ ਲੱਗਣ ਦਿੱਤਾ ਤੇ ਨਾ ਹੀ ਉਹਨਾਂ ਨੇ ਜਿਹੜਾ ਸੀਗਾ ਉਹ ਧੜ ਲੱਗਣ ਦਿੱਤਾ। ਸੀਸ ਜਿਹੜਾ ਸੀਗਾ ਉਹ ਭਾਈ ਜੈਤਾ ਜੀ ਬਿਲਕੁਲ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਤੇ ਉਹਨਾਂ ਨੇ ਭਾਈ ਨਾਨੂ ਜੀ ਦੇ ਨਾਲ ਰਲ ਕੇ, ਹੋਰ ਸਿੱਖਾਂ ਦੇ ਨਾਲ ਰਲ ਕੇ ਉੱਥੋਂ ਚੁੱਕ ਤੇ 5 ਦਿਨਾਂ ਦਾ ਪੜਾਅ ਕਰਦਿਆਂ ਹੋਇਆਂ ਪੰਜਾਬ ਲੈ ਆਉਂਦਾ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਲੈ ਆਉਂਦਾ। ਤੇ ਦੂਜੇ ਪਾਸੇ ਲੱਖੀ ਸ਼ਾਹ ਵਣਜਾਰਾ, ਜੇ ਉਹਨਾਂ ਦੇ ਪਿਛੋਕੜ ਵੱਲ ਦੇਖੀਏ ਤੇ ਉਹ ਸਿੱਖ ਸਨ ਤੇ ਇੱਕ ਬੜੇ ਵੱਡੇ ਉਸ ਵਕਤ ਦੇ ਵਪਾਰੀ ਸਨ।
ਅੱਛਾ ਜੀ।
ਬਕਾਇਦਾ ਫੌਜ ਨੂੰ ਉਹ ਰਾਸ਼ਨ ਪਾਣੀ ਜਿਹੜਾ ਸੀਗਾ ਉਹ ਦਿਆ ਕਰਦੇ ਸਨ। ਜਮਨਾ ਦੇ ਪਾਰ ਉਸ ਵੇਲੇ ਉਹਨਾਂ ਦਾ ਟਾਡਾ, ਜਿਹੜਾ ਕਿ ਗੱਡਿਆਂ ਦਾ ਕਾਫਲਾ ਸੀ, ਤੇ ਉਸ ਕਾਫਲਾ ਖੜਾ ਸੀਗਾ ਤੇ ਸਿੱਖਾਂ ਨੇ ਜਾ ਕੇ ਉਹਨਾਂ ਨੂੰ ਕਿਹਾ ਵੀ ਇਸ ਤਰ੍ਹਾਂ ਇਹ ਭਾਣਾ ਵਾਪਰਿਆ ਏ ਤੇ ਇਸ ਤਰ੍ਹਾਂ ਔਰੰਗਜ਼ੇਬ ਨੇ ਜਿਹੜਾ ਹੈ ਉਹ ਐਲਾਨ ਕੀਤਾ ਹੋਇਆ। ਉਸ ਵੇਲੇ ਲੱਖੀ ਸ਼ਾਹ ਵਣਜਾਰਾ ਉਸ ਟਾਡੇ ਨੂੰ, ਆਪਣੇ ਉਸ ਕਾਫਲੇ ਨੂੰ ਜਿਹੜਾ ਸੀ ਉਹ ਚਾਂਦਨੀ ਚੌਂਕ ਦੇ ਕੋਲ ਦੀ ਲੰਘਾਉਂਦਾ ਏ ਸ਼ਾਮ ਦੇ ਵਕਤ, ਕਿਉਂਕਿ ਉਹਨੂੰ ਇਜਾਜ਼ਤ ਸੀ ਹਰੇਕ ਜਗ੍ਹਾ ਦੇ ਵਿੱਚ ਦੀ ਲੰਘਣ ਦੀ, ਕਿਉਂਕਿ ਸਰਕਾਰ ਨੂੰ ਰਾਸ਼ਨ ਜਿਹੜਾ ਸੀ ਉਹ ਮੁਹੱਈਆ ਕਰਵਾਉਂਦਾ ਸੀਗਾ।
ਅੱਛਾ।
ਤੇ ਉਹਨੇ ਆਪਣੇ ਪੁੱਤਰ ਹੇਮਾ, ਹਾੜੀ ਤੇ ਹੋਰ ਨਗਾਈਆ ਉਹਦੇ ਨਾਲ ਰਲ ਕੇ ਤੇ ਸਤਿਗੁਰੂ ਜੀ ਦਾ ਧੜ ਜਿਹੜਾ ਸੀ ਉੱਥੋਂ ਚੁੱਕ ਲੈਂਦਾ ਹੈ ਤੇ ਚੁੱਕ ਕੇ ਤੇ ਆਪਣੇ ਘਰ ਲਿਜਾਂਦਾ ਹੈ। ਘਰ ਲਿਜਾ ਕੇ ਤੇ ਉੱਥੇ ਉਹਨਾਂ ਦਾ ਉਹ ਆਪਣੇ ਘਰ ਦੇ ਅੰਦਰ ਹੀ ਚਿਖਾ ਚਿਣ ਕੇ ਤੇ ਸੰਸਕਾਰ ਕਰ ਦਿੰਦਾ ਹੈ।
ਅੱਛਾ।
ਉਹਦਾ ਕਾਰਨ ਘਰ ਦੇ ਵਿੱਚ ਅੱਗ ਲਾ ਕੇ ਕੀਤਾ, ਉਹਦਾ ਕਾਰਨ ਸੀ ਵੀ ਜੇ ਬਾਹਰ ਉਹ ਸੰਸਕਾਰ ਕਰਦਾ ਉਹਦਾ ਪ੍ਰਬੰਧ ਕਰਨਾ ਪੈਣਾ ਸੀ ਤੇ ਜਿਹੜੇ ਮੁਗਲ ਸਲਤਨਤ ਦੇ ਸਿਪਾਹੀ ਜਿਹੜੇ ਸਨ ਉਹ ਤੇ ਹਰ ਹੱਲ ਕਰਦੇ ਸੀ ਵੀ ਸੀਸ ਕਿੱਥੇ ਚਲਾ ਗਿਆ, ਧੜ ਕਿੱਥੇ ਚਲਾ ਗਿਆ, ਵੀ ਔਰੰਗਜ਼ੇਬ ਤੇ ਸਾਡੀ ਜਾਨ ਬਖਸ਼ੀ ਨਹੀਂ ਕਰੇਗਾ।
ਉਹ ਹਰਲ ਹਰਲ ਕਰਦੇ ਪਏ ਸੀ। ਉਹਨੇ ਇਸ ਤਰ੍ਹਾਂ ਹੀ ਉੱਥੇ ਮਾਹੌਲ ਬਣਾ ਦਿੱਤਾ ਵੀ ਘਰ ਦੇ ਵਿੱਚ ਜੋ ਸਮਾਨ ਸੀਗਾ ਉਹਨੂੰ ਰੱਖ ਕੇ ਅੱਗ ਲਾ ਦਿੱਤੀ ਤੇ ਰੌਲਾ ਪਾ ਦਿੱਤਾ ਵੀ ਮੇਰੇ ਘਰ ਨੂੰ ਜਿਹੜੀ ਆ ਉਹ ਅੱਗ ਲੱਗ ਗਈ ਆ। ਇਹ ਮਾਹੌਲ ਸਿਰਜ ਦਿੱਤਾ ਵੀ ਗੁਰੂ ਪਾਤਸ਼ਾਹ ਦਾ ਧੜ ਜਿਹੜਾ ਹੈਗਾ ਉਹਦਾ ਅਨਾਦਰ ਨਾ ਹੋ ਸਕੇ, ਔਰੰਗਜ਼ੇਬ ਕਰ ਨਾ ਸਕੇ। ਉਹ ਉਹਦਾ ਆਪਣਾ ਘਰ ਸੀਗਾ। ਤੇ ਹੁਣ ਜਿਹੜੀ ਇਹ ਗੱਲ ਪ੍ਰਚਲਿਤ ਕਰ ਦਿੱਤੀ ਗਈ ਹੈ, ਜੇ ਆਪਾਂ ਇਹਨਾਂ ਨੂੰ ਤੱਥਾਂ ਨੂੰ ਸਾਰਿਆਂ ਨੂੰ ਵੇਖੀਏ ਤੇ ਇਹਦੇ ਵਿੱਚ ਕੋਈ ਕੜੀ ਜੁੜਦੀ ਨਹੀਂ ਆਉਂਦੀ, ਕਿਉਂਕਿ ਜਦੋਂ ਲੱਖੀ ਸ਼ਾਹ ਵਣਜਾਰੇ ਦੇ ਪਰਿਵਾਰ ਨੂੰ ਵੇਖਦੇ ਆ, ਲੱਖੀ ਸ਼ਾਹ ਵਣਜਾਰੇ ਦਾ ਜਿਹੜਾ ਪਰਿਵਾਰ ਆ ਉਹਦੇ ਵਿੱਚ 8 ਪੁੱਤ ਨੇ, ਇੱਕ ਧੀ ਆ। ਧੀ ਜਿਹੜੀ ਆ ਉਹ ਭਾਈ ਮਨੀ ਸਿੰਘ ਨੂੰ ਵਿਆਹੀ ਹੋਈ ਆ। ਭਾਈ ਮਨੀ ਸਿੰਘ ਉਹ ਵੀ ਦਿੱਲੀ ਰਹਿੰਦੇ ਨੇ। ਗੁਰੂ ਪਾਤਸ਼ਾਹ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਸਿੱਖ ਕਾਲ ਤੋਂ ਬਾਅਦ ਕਹਿ ਲਓ, 1708 ਤੋਂ ਬਾਅਦ 1734 ਤੱਕ ਉਹ ਦਿੱਲੀ ਰਹਿੰਦੇ ਨੇ। ਗੁਰੂ ਕੇ ਮਹਿਲ ਜਿਹੜੇ ਨੇ ਉਹ ਵੀ ਦਿੱਲੀ ਵਿੱਚ ਰਹਿੰਦੇ ਨੇ। ਮਾਤਾ ਸੁੰਦਰ ਕੌਰ ਜੀ ਉਹ ਵੀ ਦਿੱਲੀ ਰਹਿੰਦੇ ਨੇ। ਤੇ ਇਸ ਸਮੇਂ ਦੇ ਵਿੱਚ ਇਹ ਦੇਖਣਾ ਬਣਦਾ ਹੈ ਵੀ ਉਹਨਾਂ ਦਾ ਜਵਾਈ ਵੀ ਦਿੱਲੀ ਵਿੱਚ ਹੈ, ਫਿਰ ਲੱਖੀ ਸ਼ਾਹ ਵਣਜਾਰੇ ਦੇ ਜਿਹੜੇ ਪੁੱਤ ਨੇ ਉਹ ਵੀ ਉਸ ਸਥਾਨ ਦੇ ਉੱਤੇ ਰਹਿੰਦੇ ਨੇ। ਤੇ ਜਦੋਂ ਉਹਨਾਂ ਦਾ ਕੁਰਸੀਨਾਮਾ ਵੇਖਦੇ ਆ ਤੇ ਉਹਨਾਂ ਦੇ ਪੁੱਤ ਦੇ ਵਿੱਚ ਭਾਈ ਨਗਾਈਆ ਜੀ ਜਿਹੜੇ ਨੇ ਉਹਦੇ 7 ਪੁੱਤ ਨੇ, 2 ਪੁੱਤ ਉਹਦੇ ਰਣ ਦੇ ਵਿੱਚ ਸ਼ਹੀਦ ਹੁੰਦੇ ਨੇ ਤੇ 5 ਪੁੱਤਾਂ ਦੇ ਵਿੱਚੋਂ ਅੱਜ ਵੀ ਉਹਨਾਂ ਦੀ ਪੀੜ੍ਹੀ ਦਿੱਲੀ ਵਿੱਚ ਇਹ ਉਹਨਾਂ ਦਾ ਕੁਰਸੀਨਾਮਾ ਲਿਖਦਾ ਹੈ ਵੀ ਉੱਥੇ ਹੈ। ਇਹ ਤੇ ਸਿੱਖ ਧਰਮ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਚਾਹੀਦਾ ਸੀਗਾ ਵੀ ਉਹਨਾਂ ਦੇ ਪੁੱਤਰ ਜਿਹੜੇ ਹੁਣ ਉਹਨਾਂ ਦਾ ਵੰਸ਼ ਹੈਗਾ ਆ, ਉਹਨਾਂ ਦਾ ਖਾਨਦਾਨ ਹੈ, ਉਹਨਾਂ ਦੇ ਕੋਲੋਂ ਪੁੱਛ ਪੜਤਾਲ ਕਰਕੇ ਜਿਹੜਾ ਇਤਿਹਾਸ ਦਾ ਅਸਲ ਸੱਚਾਈ ਹੈ ਉਹਨੂੰ ਕਿਤਾਬਾਂ ਦੇ ਰਾਹੀਂ ਜਿਹੜਾ ਸੀ ਉਹ ਲੋਕਾਂ ਦੇ ਸਾਹਮਣੇ ਲਿਆਉਂਦੇ ਵੀ ਇੱਥੇ ਕੀ ਕੀ ਘਟਨਾ ਕਰਮ ਜਿਹੜਾ ਹੈ ਉਹ ਵਾਪਰਦਾ ਹੈ। ਉਹਨਾਂ ਦੇ ਪੁੱਤਰਾਂ ਦੇ ਕੋਲੋਂ ਬਿਲਕੁਲ ਆਪਾਂ ਜਾਣ ਸਕਦੇ ਹਾਂ। ਪਰ ਜਿਹੜੇ ਕਿਤਾਬਾਂ ਦੀ ਹਵਾਲਾ ਜਿਹੜਾ ਹੈ ਉਹ ਬਿਲਕੁਲ ਮਨਜਿੰਦਰ ਸਿੰਘ ਸਰਸਾ ਉਹ ਬਿਲਕੁਲ ਕਾਗਜ਼ ਕੱਢ ਕੇ ਤੇ ਉਹ ਸਟੇਜ ਦੇ ਉੱਤੇ ਦਿਖਾਉਂਦਾ ਹੈ। ਉਹ ਕਿਤਾਬਾਂ ਜਿਹੜੀਆਂ ਨੇ ਉਹ ਸਾਇੰਟੀਫਿਕ ਜਿਹੜੀਆਂ ਨੇ ਉਹ ਸਿੱਖ ਧਰਮ ਨੂੰ ਜਿਹੜੀ ਆ ਉਹ ਅਗਵਾਈ ਨਹੀਂ ਜੇ ਕਰਦੀਆਂ। ਉਹਦੇ ਵਿੱਚ ਬਹੁਤ ਸਾਰਾ ਹੋਰ ਇਹੋ ਜਿਹਾ ਰਲਾ ਜਿਹੜਾ ਹੈ ਉਹ ਪਹਿਲਾਂ ਪਿਆ ਹੋਇਆ ਹੈ, ਜਿਹਦੇ ਬਾਰੇ ਪੰਥ ਦਰਦੀ ਪਹਿਲਾਂ ਹੀ ਸਿੱਖ ਧਰਮ ਦੇ ਆਗੂਆਂ ਨੂੰ ਜਿਹੜਾ ਹੈ ਉਹ ਅਗਾਹ ਕਰ ਚੁੱਕੇ ਨੇ ਵੀ ਆਹ ਇਹਦੇ ਵਿੱਚ ਰਲਾ ਹੈ। ਪਰੰਤੂ ਸ਼੍ਰੋਮਣੀ ਕਮੇਟੀ ਜਿਹਦਾ ਕੰਮ ਹੀ ਧਰਮ ਪ੍ਰਚਾਰ ਵਾਸਤੇ ਕੀਤਾ ਹੋਇਆ ਹੈ, ਉਹਨੂੰ ਚੁਣਿਆ ਹੀ ਇਸ ਕਰਕੇ ਹੈ, ਉਸ ਧਰਮ ਪ੍ਰਚਾਰ ਕਮੇਟੀ ਨੇ ਬਿਲਕੁਲ ਵੀ ਆਪਣਾ ਫਰਜ਼ ਜਿਹੜਾ ਹੈ ਉਹ ਪੂਰਤੀ ਨਹੀਂ ਕੀਤੀ, ਤਾਂ ਜੋ ਜਿਹੜਾ ਅਸਲ ਸੱਚਾਈ ਹੈ ਇਤਿਹਾਸ ਜਿਹੜਾ ਹੈ ਉਹ ਸੰਗਤਾਂ ਦੇ ਸਾਹਮਣੇ ਆ ਸਕੇ। ਇਹ ਉਹਨਾਂ ਦਾ ਫਰਜ਼ ਸੀ, ਪਰ ਉਹਨਾਂ ਨੇ ਉਹ ਜਿਹੜੇ ਪ੍ਰਾਚੀਨ ਗ੍ਰੰਥ ਹੈ ਉਹਨਾਂ ਦੇ ਵਿੱਚ ਪਏ ਹੋਏ ਰਲੇ ਨੂੰ ਬਾਹਰ ਕੱਢ ਕੇ ਅਸਲ ਤੱਥ ਜਿਹੜਾ ਹੈ ਉਹ ਲੋਕਾਂ ਸਾਹਮਣੇ ਨਹੀਂ ਲਿਆਉਣ ਦੀ ਕੋਸ਼ਿਸ਼ ਕੀਤੀ।
ਪਰ ਭਾਈ ਸਾਹਿਬ, ਮਨਜਿੰਦਰ ਸਿੰਘ ਸਿਰਸਾ ਡੰਕੇ ਦੀ ਚੋਟ ਤੇ ਕਹਿੰਦੇ 1783 ਦੇ ਵਿੱਚ ਭਾਈ ਬਘੇਲ ਸਿੰਘ ਨੇ, ਸਰਦਾਰ ਬਘੇਲ ਸਿੰਘ ਨੇ ਉੱਥੇ ਆ ਕੇ ਦਿੱਲੀ ਦੇ ਵਿੱਚ ਤੇ ਮਸਜਿਦ ਢਾਹ ਕੇ ਗੁਰਦੁਆਰੇ ਦੀ ਉਸਾਰੀ ਕਰ ਦਿੱਤੀ ਹੈ। ਹੁਣ ਇਸ ਤੱਥ ਦੇ ਵਿੱਚ ਫਿਰ ਇਹਨੂੰ ਕਿਸ ਤਰ੍ਹਾਂ ਦੇਖਣ ਸਿੱਖ, ਕਿਉਂਕਿ ਇਹ ਤਾਂ ਫਿਰ ਦੋ ਕੌਮਾਂ ਦੇ ਵਿੱਚ ਬੜੀ ਦੁਸ਼ਮਣੀ ਪੈਦਾ ਕਰਦਾ।
ਜਿਹੜਾ ਮਨਜਿੰਦਰ ਸਿੰਘ ਸਰਸਾ ਨੇ ਉੱਥੇ ਬਿਲਕੁਲ ਸਟੇਜ ਦੇ ਉੱਤੇ ਜਿਹੜੀ ਵੀਡੀਓ ਆ ਰਹੀ ਹੈ, ਜਿਹਦੇ ਵਿੱਚ ਉਹਨੇ ਤੱਥ ਦਿੱਤੇ ਆ, ਮਹਾਨ ਕੋਸ਼ ਦੀ ਗੱਲ ਕੀਤੀ ਕਾਹਨ ਸਿੰਘ ਨਾਭੇ ਜੀ ਦੀ, ਉਹ ਅਸਲ ਦੇ ਵਿੱਚ ਮਹਾਨ ਕੋਸ਼ ਤੇ ਸਿਰਫ ਇੱਕ ਇਨਫੋਰਮੇਸ਼ਨ ਹੈ, ਉਹਨੂੰ ਤੱਥ ਨਹੀਂ ਆਪਾਂ ਮੰਨ ਸਕਦੇ। ਉਹਨਾਂ ਨੇ ਜਿਹੜੀ ਜਾਣਕਾਰੀ ਉਹ ਦਿੱਤੀ ਹੋਈ ਹੈ ਵੱਖ-ਵੱਖ ਦੀ, ਤੇ ਅੱਗਿਓਂ ਜਾਣਕਾਰੀ ਜਿਹੜੀ ਆ ਹੋਰ ਕਈ ਕਿਤਾਬਾਂ ਦੇ ਵਿੱਚੋਂ ਜਿਹੜੀ ਆ ਉਹ ਪੁਰਾਣੇ ਗ੍ਰੰਥਾਂ ਦੇ ਵਿੱਚੋਂ ਲਈ ਗਈ। ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਵੀ ਸ਼੍ਰੋਮਣੀ ਕਮੇਟੀ ਦਾ ਜਿਹੜਾ ਇਹ ਫਰਜ਼ ਬਣਦਾ ਸੀ ਬਈ ਅਸਲ ਤੱਤ ਜਿਹੜਾ ਏ ਉਹ ਸੰਗਤਾਂ ਦੇ ਸਾਹਮਣੇ ਲਿਆਉਣ ਤੇ ਜਿਹੜਾ ਰਲਾ ਪਿਆ ਹੈ ਉਹਨੂੰ ਕੱਢ ਦਿੱਤਾ ਜਾਵੇ। ਪਰੰਤੂ ਜਿਹੜੀ ਹੁਣ ਉਹ ਗੱਲ ਕੀਤੀ ਆ ਵੀ 1783 ਦੀ, ਉਦੋਂ ਬਿਲਕੁਲ ਬਘੇਲ ਸਿੰਘ ਨੇ ਦਿੱਲੀ ਜਿੱਤੀ, ਔਰ ਜਿੱਤੀ ਵੀ ਇਸ ਕਰਕੇ ਵੀ ਜਿਹੜੇ ਸਾਡੇ ਉੱਥੇ ਗੁਰਦੁਆਰੇ ਨੇ ਜਿਹੜੇ ਉਸਾਰੇ ਹੀ ਨਹੀਂ ਗਏ ਸਨ ਅਜੇ ਤੱਕ, ਕਿਉਂਕਿ ਸਿੱਖਾਂ ਨੂੰ ਸਮਾਂ ਹੀ ਨਹੀਂ ਸੀ ਮਿਲਿਆ ਉਹ ਗੁਰਦੁਆਰਿਆਂ ਦੀ ਉਸਾਰੀ ਕਰਨ ਦਾ, ਵੀ ਉਹਨਾਂ ਗੁਰਦੁਆਰਿਆਂ ਨੂੰ ਉਸਾਰਿਆ ਜਾਵੇ। ਬਿਲਕੁਲ ਬਘੇਲ ਸਿੰਘ ਨੇ ਉੱਥੇ ਗੁਰਦੁਆਰੇ ਉਸਾਰੇ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਵੀ ਜਿੱਥੇ ਜਿੱਥੇ ਗੁਰੂ ਸਾਹਿਬਾਨ ਦੀਆਂ ਯਾਦਾਂ ਜੁੜੀਆਂ ਸਨ, ਜਿਵੇਂ ਰਕਾਬਗੰਜ ਗੁਰਦੁਆਰਾ, ਸੀਸਗੰਜ ਗੁਰਦੁਆਰਾ ਜਾਂ ਹੋਰ ਜਿੰਨੇ ਵੀ ਗੁਰਦੁਆਰੇ ਸਨ, ਮਜਨੂ ਕੀ ਟਿੱਲਾ, ਜਿਤਨੇ ਵੀ ਗੁਰਦੁਆਰੇ ਦਿੱਲੀ ਦੇ ਵਿੱਚ ਨੇ, ਬਘੇਲ ਸਿੰਘ ਨੇ ਉਹ ਬਿਲਕੁਲ ਉਸਾਰੇ ਨੇ। ਪਰ ਸਾਨੂੰ ਇਹ ਤੱਥ ਕਿਤੇ ਵੀ ਨਹੀਂ ਮਿਲਦਾ ਵੀ ਉਹਨਾਂ ਨੇ ਕਿਸੇ ਮਸਜਿਦ ਨੂੰ ਢਾਹ ਕੇ ਤੇ ਗੁਰਦੁਆਰਾ ਉਸਾਰਿਆ ਹੋਵੇ। ਇਹ ਜਿਹੜੀਆਂ ਪੁਰਾਤਨ ਲਿਖਤਾਂ ਪੁਰਾਤਨ ਗ੍ਰੰਥਾਂ ਦੇ ਵਿੱਚੋਂ ਕੱਢ ਕੇ ਸਾਡੇ ਸਾਹਮਣੇ ਹੁਣ ਆਈਆਂ ਨੇ, ਹੋ ਸਕਦਾ ਇਹਦੇ ਵਿੱਚ ਕੋਈ ਰਲਾ ਪਾਇਆ ਹੋਵੇ ਤੇ ਇਹ ਗੱਲ ਕਹਿ ਦਿੱਤੀ ਜਾਵੇ ਵੀ ਉਹਨਾਂ ਨੇ ਮਸਜਿਦ ਢਾਹ ਕੇ ਜਿਹੜੀ ਹੈ ਗੁਰਦੁਆਰਾ ਸਾਹਿਬ ਉਸਾਰਨ ਕੀਤਾ ਹੋਇਆ ਹੈ।
ਪਰ ਭਾਈ ਸਾਹਿਬ, ਇੱਕ ਨਾ ਅਜੀਬ ਗੱਲ ਸਾਹਮਣੇ ਆਉਂਦੀ ਹੈ। ਦੇਖੋ, ਪਹਿਲਾਂ ਬਾਬਰੀ ਮਸਜਿਦ ਦਾ ਮਾਮਲਾ ਚੱਲਦਾ ਆ, ਗਿਆਨਵਾਪੀ ਅਜੇ ਵੀ ਉਹ ਮਾਮਲਾ ਉਸੇ ਤਰ੍ਹਾਂ ਚੱਲਦਾ ਪਿਆ, ਰੋਜ਼ ਖਬਰਾਂ ਆ ਰਹੀਆਂ ਨੇ। ਜੇ ਗੱਲ ਕਰੀਏ ਇਸ ਮਾਮਲੇ ਦੀ, ਜੋ ਭਾਈ ਬਘੇਲ ਸਿੰਘ ਬਾਰੇ ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ, ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਬਾਰੇ ਕਹਿੰਦੇ ਨੇ, ਇਹ ਦੋ ਘੱਟ ਗਿਣਤੀ ਕੌਮਾਂ ਦੇ ਉੱਤੇ ਜਿਹੜੇ ਬਿਆਨ ਸਾਹਮਣੇ ਆਏ ਨੇ, ਪਹਿਲਾਂ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਸੀ, ਹੁਣ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈਗਾ ਆ। ਹੁਣ ਫਿਰ ਇਹਨੂੰ ਇਹ ਮੰਨ ਲਿਆ ਜਾਵੇ ਕਿ ਦੋ ਘੱਟ ਗਿਣਤੀ ਕੌਮਾਂ ਨੂੰ ਖੂੰਜੇ ਲਾਇਆ ਜਾ ਰਿਹਾ ਆ ਔਰ ਸਨਾਤਨ ਧਰਮ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ
ਦੋ ਧਰਮਾਂ ਨੂੰ ਖੂੰਜੇ ਨਹੀਂ ਲਾਇਆ ਜਾ ਰਿਹਾ, ਦੋ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਤੇ ਇਹ ਦੋਵੇਂ ਧਰਮ ਇਕੱਠੇ ਹੋ ਕੇ ਸਨਾਤਨ ਮਤ ਵਾਲੇ ਪਾਸੇ ਨਾ ਆ ਜਾਣ ਵੀ ਤੁਸੀਂ ਸਾਡੇ ਵਿੱਚ ਇਹ ਕੰਮ ਕਰ ਰਹੇ ਹੋ।
ਅਸਲ ਦੇ ਵਿੱਚ ਦੋ ਧਰਮਾਂ ਦੇ ਵਿੱਚ ਬਖੇੜਾ ਪਾਇਆ ਜਾ ਰਿਹਾ ਹੈ, ਉਹਨਾਂ ਦੇ ਦੋਨਾਂ ਦੇ ਵਿਰੋਧ ਪੈਦਾ ਕੀਤਾ ਜਾ ਰਿਹਾ ਹੈ। ਕੋਈ ਨਾ ਕੋਈ ਪੁਰਾਣਾ ਤੱਥ ਜਿਹੜਾ ਹੈ ਉਹ ਕੱਢ ਕੇ, ਪਹਿਲਾਂ ਅਸਲ ਦੇ ਵਿੱਚ ਇਹਨਾਂ ਨੇ ਹੀ ਉਹਨਾਂ ਗ੍ਰੰਥਾਂ ਦੇ ਵਿੱਚ ਉਹ ਰਲਾ ਪਵਾ ਕਰਕੇ ਤੇ ਉਹ ਬਿਲਕੁਲ ਪਹਿਲਾਂ ਦਾ ਰੱਖਿਆ ਹੋਇਆ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਤੱਥ ਜਿਹੜੇ ਨੇ ਹੋਰ ਬਹੁਤ ਸਾਰੇ ਜਿਹੜੇ ਨੇ ਉਹ ਨਿਕਲ ਸਕਦੇ ਨੇ।
ਇੱਕ ਸਵਾਲ ਖੜਾ ਹੁੰਦਾ ਜਦੋਂ ਇੱਦਾਂ ਦੀ ਗੱਲ ਹੁੰਦੀ ਹੈ ਕਿ ਚਲੋ ਠੀਕ ਹੈ, ਇਹ ਸ਼ੜਯੰਤਰ ਰਚੇ ਜਾ ਰਹੇ ਨੇ, ਪਰ ਰਚਣ ਵਾਲਾ ਕੌਣ ਹੈ? ਕੌਣ ਕਰਦਾ ਪਿਆ? ਕੌਣ ਇਸ ਸਾਜ਼ਿਸ਼ ਘੜਦਾ ਪਿਆ?
ਉਹ ਉਹਨਾਂ ਦੇ ਜਿਹੜੇ ਪਿੱਛੇ ਪੜ੍ਹੇ ਲਿਖੇ ਲੋਕ ਆ, ਉਹ ਪਹਿਲਾਂ ਹੀ ਬਿਲਕੁਲ ਪਲਾਨ ਬਣਾ ਕੇ 100 ਸਾਲ ਪਹਿਲਾਂ ਦੀ ਪਹਿਲਾਂ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹਦੀ ਉਹ ਚਾਲ ਜਿਹੜੀ ਉਹ ਨਿਰੰਤਰ ਲਾਗੂ ਕਰ ਦਿੰਦੇ ਨੇ। ਉਸ ਹਿਸਾਬ ਦੇ ਨਾਲ ਉਹ ਪੂਰੀ ਪਲਾਨ ਦੇ ਨਾਲ ਜਿਹੜਾ ਹੈ ਉਹ ਚੱਲਦੇ ਨੇ।
ਜਦੋਂ ਆਪਾਂ ਗੱਲ ਕਰਦੇ ਹਾਂ ਨਾ ਇਤਿਹਾਸ ਦੀ, ਤੇ ਇੱਕ ਨਾਮ ਉੱਭਰ ਕੇ ਸਾਹਮਣੇ ਆਉਂਦਾ RSS, ਕਿਉਂਕਿ RSS ਦੀ ਜਿਹੜੀ ਸਥਾਪਨਾ ਹੈ ਉਹ ਮੈਨੂੰ ਲੱਗਦਾ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ 5 ਸਾਲ ਦੀ ਵਿੱਥ 'ਤੇ ਹੀ ਸੀਗੀ, ਔਰ ਇਸ ਸਥਾਪਨਾ ਤੋਂ ਬਾਅਦ RSS ਦੀ ਜਿਹੜੀ ਉਸਾਰੀ ਹੋਈ ਹੈ, RSS ਦਾ ਜਿਹੜਾ ਡਿਵੈਲਪਮੈਂਟ ਹੋਈ ਹੈ, ਉਹ ਸ਼ਾਇਦ ਇਹੀ ਸਮਝਿਆ ਜਾਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜ਼ਿਆਦਾ ਤੇਜ਼ੀ ਨਾਲ ਹੋਈ ਹੈ। ਤਾਂ ਕੀ ਇਹ ਸੋਚਿਆ ਜਾ ਸਕਦਾ ਕਿ RSS ਜਿਹੜੀ ਹੈ ਉਹ ਇਸ ਦੇ ਪਿੱਛੇ ਹੋ ਸਕਦੀ ਹੈ, ਉਹਦਾ ਸ਼ੜਯੰਤਰ ਹੋ ਸਕਦਾ ਹੈ? ਕਿਉਂਕਿ ਅਮੂਮਨ ਜਦੋਂ ਕਿਸੇ ਨੂੰ ਕੋਈ ਜਵਾਬ ਨਹੀਂ ਲੱਭਦਾ ਉਦੋਂ RSS ਵੱਲ ਨੂੰ ਵੀ ਗੇੜਾ ਕੱਢ ਲਿਆ ਜਾਂਦਾ, ਪਰ ਤੁਹਾਨੂੰ ਲੱਗਦਾ ਕਿ ਇਹ ਹੋ ਸਕਦਾ ਹੈ?
ਹੋ ਸਕਦਾ, ਬਿਲਕੁਲ ਹੋ ਸਕਦਾ, ਕਿਉਂਕਿ ਸ਼੍ਰੋਮਣੀ ਕਮੇਟੀ ਤੇ RSS ਦੀ ਲਗਭਗ ਨੇੜੇ ਨੇੜੇ ਇਹਨਾਂ ਦੀ ਸਥਾਪਨਾ ਹੁੰਦੀ ਹੈ, ਪਰ ਉਹ ਜਿਹੜਾ ਹੈਗਾ ਆ ਉਹ ਬਿਲਕੁਲ ਪਲਾਨ ਦੇ ਨਾਲ ਚੱਲਦੇ ਪਏ ਨੇ। ਉਹਨਾਂ ਨੇ ਜਿਹੜੇ ਆਪਣੇ ਉਹਦੇ ਵਿੱਚ ਫਿੱਟ ਕੀਤੇ ਹੋਏ ਬੰਦੇ ਨੇ ਜਾਂ ਜਿਹੜੇ ਉਹਨਾਂ ਨੇ ਹਾਇਰ ਕੀਤੇ ਹੋਏ ਬੰਦੇ ਨੇ, ਉਹ ਬੜੇ ਪੜ੍ਹੇ ਲਿਖੇ ਹੋਏ ASI ਵੱਡੇ ਵੱਡੇ ਰੈਂਕ ਵਾਲੇ ਜਿਹੜੇ ਰਿਟਾਇਰ ਹੋ ਜਾਂਦੇ ਨੇ, ਉਹ ਉਹਨਾਂ ਨੂੰ ਬਕਾਇਦਾ ਤਨਖਾਹ ਦੇ ਉੱਤੇ ਰੱਖ ਕੇ ਜਿਹੜਾ ਹੈ ਉਹ ਉਹਨਾਂ ਦੇ ਕੋਲੋਂ ਅੱਗੇ ਤੱਕ ਸੋਚ ਜਿਹੜੀ ਆ ਉਹਨਾਂ ਦੀ ਵਰਤੋਂ ਕਰਕੇ ਉਹ ਪਲਾਨ ਕਰਦੇ ਨੇ। ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਕੋਲੋਂ ਆਪਣਾ ਬਜਟ ਵੀ ਬਹੁਤ ਹੈ ਤੇ ਹੋਰ ਸਭ ਕੁਝ ਵੀ ਬਹੁਤ ਹੈ, ਪਰ ਸਾਡੇ ਇਸ ਪੱਖ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਉਹ ਸਾਨੂੰ ਕਮੀ ਨਜ਼ਰ ਆਉਂਦੀ ਆ ਵੀ ਅਸੀਂ ਆਪਣਾ ਸਾਹਿਤ ਜਿਹੜਾ ਹੈ, ਆਪਣਾ ਇਤਿਹਾਸ ਜਿਹੜਾ ਹੈ, ਉਹਨੂੰ ਹੀ ਜਿਹੜਾ ਹੈ ਉਹ ਬਚਾ ਨਹੀਂ ਪਾ ਰਹੇ। ਤੇ ਸਾਡੇ ਸਾਹਿਤ ਦੇ ਵਿੱਚ ਆਏ ਗਏ ਹਰ ਰੋਜ਼ ਕੋਈ ਨਾ ਕੋਈ ਇਹੋ ਜਿਹੀ ਗੱਲ ਜਿਹੜੀ ਹੈ ਉਹ ਛੱਡ ਦਿੱਤੀ ਜਾਂਦੀ ਹੈ। ਹਾਲਾਂਕਿ ਬਾਬਾ ਬਘੇਲ ਸਿੰਘ ਨੇ ਦਿੱਲੀ ਜਿੱਤੀ ਹੈ, ਉੱਥੇ ਨਿਸ਼ਾਨਦੇਹੀ ਕਰਕੇ ਗੁਰਦੁਆਰਾ ਸਾਹਿਬਾਨਾਂ ਦੀ, ਜਿੱਥੇ ਗੁਰੂ ਸਾਹਿਬਾਨਾਂ ਦੇ ਜੀਵਨ ਦੀਆਂ ਘਟਨਾਵਾਂ ਘਟੀਆਂ ਸੀ, ਜਿੱਥੇ ਸ਼ਹਾਦਤ ਹੋਈ ਸੀ, ਕਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ, ਜਾਂ ਹੋਰ ਜਿੱਥੇ ਜਿੱਥੇ ਸਤਿਗੁਰੂ ਮਹਾਰਾਜ ਸੀ, ਉਹਨਾਂ ਗੁਰਦੁਆਰਿਆਂ ਦੀ ਉਸਾਰੀ ਜ਼ਰੂਰ ਕੀਤੀ ਹੈ। ਪਰੰਤੂ ਇਹ ਗੱਲ ਬਿਲਕੁਲ ਵੀ ਨਹੀਂ ਹੈ ਵੀ ਕਿਸੇ ਮਸਜਿਦ ਨੂੰ ਢਾਹ ਕਰਕੇ ਤੇ ਉੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਕਿਉਂਕਿ ਸਾਡੀ ਇਹ ਪਰੰਪਰਾ ਹੀ ਨਹੀਂ ਹੈ। ਉਹਦੇ ਵਿੱਚ ਮੈਂ ਕੁਝ ਉਦਾਹਰਨਾਂ ਕੋਟ ਕਰਨਾ ਚਾਹੁੰਦਾ ਹਾਂ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਇਹ ਬਿਲਕੁਲ ਗੁਰੂ ਕਾਲ 1708 ਦੇ ਨਾਲ ਦੀ ਹੀ ਘਟਨਾ ਆ, ਵੀ ਜਦੋਂ 1710 ਦੇ ਵਿੱਚ ਸਰਹੰਦ ਜਿਹੜੀ ਹੈ ਉਹ ਜਿੱਤੀ ਜਾਂਦੀ ਹੈ, ਤੇ ਸਰਹੰਦ ਦੇ ਵਿੱਚ ਉਹਨਾਂ ਨੇ ਕਿਸੇ ਮਸਜਿਦ ਨੂੰ ਜਿਹੜਾ ਹੈ ਉਹ ਨਹੀਂ ਛੇੜਿਆ। ਇੱਥੋਂ ਤੱਕ ਕਿ ਮਲੇਰ ਕੋਟਲਾ ਜਿਹੜਾ ਕਿ ਸ਼ੇਰ ਮੁਹੰਮਦ ਖਾਂ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਪੇਸ਼ੀਆਂ ਹੁੰਦੀਆਂ ਨੇ ਵਜੀਦ ਖਾਨ ਦੀ ਕਚਹਿਰੀ ਦੇ ਵਿੱਚ, ਉੱਥੇ ਹਾਂ ਦਾ ਨਾਅਰਾ ਮਾਰਦਾ ਹੈ ਤੇ ਉਹਦੇ ਉਸ ਇਲਾਕੇ ਨੂੰ ਜਾਂ ਉੱਥੇ ਦੀ ਉਹ ਬਿਲਕੁਲ ਮਲੇਰਕੋਟਲੇ ਦੇ ਵਿੱਚ ਵੀ ਜਿਹੜਾ ਉਹ ਛੇੜਿਆ ਨਹੀਂ ਜਾਂਦਾ। ਹਾਲਾਂਕਿ ਜਿਹੜਾ ਮਲੇਰਕੋਟਲੇ ਦਾ ਨਵਾਬ ਆ ਸ਼ੇਰ ਮੁਹੰਮਦ ਖਾਂ, ਉਹ ਸਾਹਿਬਜ਼ਾਦੇ ਨੂੰ ਬਚਾਉਂਦਾ ਨਹੀਂ ਹੈ, ਸਿਰਫ ਹਾਂ ਦਾ ਨਾਅਰਾ ਮਾਰਦਾ ਹੈ। ਉਹਦੇ ਹਾਂ ਦੇ ਨਾਅਰੇ ਨੂੰ ਵੀ ਚੇਤੇ ਰੱਖਦਿਆਂ ਹੋਇਆਂ ਬੰਦਾ ਸਿੰਘ ਬਹਾਦਰ ਉਹਦੇ ਸਥਾਨਾਂ ਨੂੰ ਛੇੜਦਾ ਨਹੀਂ ਹੈ, ਉਹਨਾਂ ਮਸੀਤਾਂ ਨੂੰ ਜਿਹੜਾ ਹੈ ਉਹ ਬਿਲਕੁਲ ਵੀ ਛੇੜਦਾ ਨਹੀਂ ਹੈ। ਉਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਫੌਜ ਦੇ ਵਿੱਚ ਜਿਹੜੇ ਸਿੱਖ ਤੇ ਸੀਗੇ, ਉਹਦੀ ਆਪਣੀ ਫੌਜ ਦੇ ਵਿੱਚ ਕੁਝ ਮੁਸਲਮਾਨ ਵੀ ਸੀਗੇ। ਉਹਨਾਂ ਮੁਸਲਮਾਨਾਂ ਦੇ ਵਾਸਤੇ ਵੀ ਜਿਹੜਾ ਸੀ ਉਹ ਬਕਾਇਦਾ ਉਹਨਾਂ ਨੇ ਉਹਨਾਂ ਦੇ ਮਸਜਿਦਾਂ ਜਿਹੜੀਆਂ ਸਨ ਉਹ ਬਣਾਈਆਂ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਵਕਤ ਵੀ ਜਿਹੜਾ ਸੀ ਉਹਨਾਂ ਨੇ ਸਾਰੇ ਧਾਰਮਿਕ ਸਥਾਨਾਂ ਨੂੰ ਜਿਹੜਾ ਸੀ ਉਹ ਬਿਲਕੁਲ ਬਰਾਬਰ ਰੱਖਿਆ। ਉਹਨਾਂ ਨੇ ਜਿੱਥੇ ਗੁਰਦੁਆਰਿਆਂ ਸਾਹਿਬ ਦੇ ਨਾਮ ਦੇ ਉੱਤੇ ਜਗੀਰਾਂ ਲਗਾਈਆਂ ਜਾਂ ਉੱਥੇ ਦਾਨ ਦਿੱਤਾ ਰਾਜੇ ਹੋਣ ਦੇ ਨਾਤੇ, ਉੱਥੇ ਉਹਨਾਂ ਨੇ ਜਿਹੜਾ ਸੀਗਾ ਉਹ ਹਿੰਦੂ ਮੰਦਰਾਂ ਵਾਸਤੇ ਵੀ ਦਾਨ ਦਿੱਤਾ, ਉਹਨਾਂ ਦੀ ਉਸਾਰੀ ਕੀਤੀ ਤੇ ਨਾਲ ਮਸਜਿਦ ਜਿਹੜੀਆਂ ਸੀ ਉਹਨਾਂ ਨੂੰ ਵੀ ਬਰਕਰਾਰ ਜਿਹੜਾ ਸੀ ਉਹ ਰੱਖਿਆ। ਜਿੱਥੇ ਲੋੜ ਪਈ ਤੇ ਉਹਨਾਂ ਨੇ ਮਸਜਿਦਾਂ ਜਿਹੜੀਆਂ ਸੀ, ਕਿਉਂਕਿ ਉਹਨਾਂ ਦੀ ਫੌਜ ਦੇ ਵਿੱਚ ਵੀ ਮੁਸਲਮਾਨ ਜਿਹੜੇ ਸਨ, ਉਹਨਾਂ ਦਾ ਜਿਹੜਾ ਇੱਕ ਸਲਾਹਕਾਰ ਸੀਗਾ ਉਹ ਇੱਕ ਮੁਸਲਮਾਨ ਵੀ ਸੀਗਾ। ਉਹਨਾਂ ਨੇ ਕੋਈ ਇਹੋ ਜਿਹਾ ਭੇਦ ਭਾਵ ਜਿਹੜਾ ਸੀ ਉਹ ਬਿਲਕੁਲ ਵੀ ਮਹਾਰਾਜਾ ਰਣਜੀਤ ਸਿੰਘ ਨੇ ਵੀ ਨਹੀਂ ਸੀ ਕੀਤਾ। ਇਹ ਤੇ ਸਾਡੀ ਪਰੰਪਰਾ ਹੀ ਨਹੀਂ ਹੈਗਾ ਵੀ ਕਿਸੇ ਦੇ ਧਰਮ ਸਥਾਨ ਨੂੰ ਤੋੜ ਕੇ ਤੇ ਆਪਣੇ ਧਰਮ ਸਥਾਨ ਜਿਹੜੇ ਨੇ ਉਹ ਬਣਾ ਦਿੱਤੇ ਜਾਵਣ। ਅੱਜ ਵੀ ਬਹੁਤੇ ਸਥਾਨਾਂ ਦੇ ਉੱਤੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ ਵੀ ਇੱਕ ਪਿੰਡ ਦੇ ਵਿੱਚ ਉੱਥੇ ਕੋਈ ਮੁਸਲਮਾਨ ਨਹੀਂ ਰਹਿੰਦਾ, ਪਰ ਉੱਥੇ ਮਸਜਿਦ ਹੈ ਤੇ ਮਸਜਿਦ ਉਵੇਂ ਦੀ ਉਵੇਂ ਜਿਹੜੀ ਆ ਉਹ ਖੜ੍ਹੀ ਆ, ਉਹਨੂੰ ਤੋੜਿਆ ਨਹੀਂ ਗਿਆ। ਇਹ ਸਿੱਖੀ ਦੀ ਪਰੰਪਰਾ ਨਹੀਂ ਹੈ ਵੀ ਕਿਸੇ ਦੇ ਧਰਮ ਸਥਾਨ ਦੇ ਉੱਤੇ ਕਬਜ਼ਾ ਕਰਕੇ ਉਹਨੂੰ ਤੋੜ ਕੇ ਤੇ ਉੱਥੇ ਆਪਣਾ ਸਥਾਨ ਜਿਹੜਾ ਹੈ ਉਹਨੂੰ ਬਣਾਇਆ ਜਾਵੇ।
ਭਾਈ ਸਾਹਿਬ, ਦਿੱਕਤ ਇਹ ਆ ਰਹੀ ਹੈ ਕਿ ਇੱਕ ਸਿੱਖ ਆਗੂ ਹੀ, ਇੱਕ ਸਿੱਖ ਲੀਡਰ ਹੀ ਇਹ ਗੱਲ ਕਹਿੰਦੇ ਨਜ਼ਰ ਆ ਰਹੇ। ਮਨਜਿੰਦਰ ਸਿੰਘ ਸਿਰਸਾ, ਉਹ ਦਿੱਲੀ ਕਮੇਟੀ ਦੇ ਵੀ ਪ੍ਰਧਾਨ ਰਹਿ ਚੁੱਕੇ ਨੇ, ਉਸ ਤੋਂ ਬਾਅਦ ਹੁਣ ਉਹ BJP ਦੇ ਵਿੱਚ ਸ਼ਾਮਿਲ ਨੇ, ਸਿੱਖ ਆਗੂ ਨੇ। ਉਹ ਇੱਕ ਸਿੱਖ ਆਗੂ ਇਹੋ ਜਿਹੀ ਗੱਲ ਕਰਦੇ ਪਏ ਨੇ ਤੇ ਉਦੋਂ ਇਹ ਗੱਲਾਂ ਅਜੀਬ ਨਹੀਂ ਲੱਗਦੀਆਂ?
ਬਿਲਕੁਲ ਅਜੀਬ ਲੱਗਦੀਆਂ ਆਮ ਲੋਕਾਂ ਨੂੰ, ਪਰ ਜਿਹੜੇ ਸੋਚਣ ਵਾਲੇ ਆ, ਜਿਹੜੇ ਪੰਥ ਦਰਦੀ ਆ, ਉਹਨਾਂ ਨੂੰ ਨਹੀਂ ਲੱਗਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ BJP ਜਿਹੜੀ ਆ ਉਹ RSS ਦੀ ਜਮਾਤ ਹੈ ਤੇ BJP ਦਾ ਹੀ ਬੰਦਾ ਜਿਹੜਾ ਹੈ ਉਹ ਮਨਜਿੰਦਰ ਸਿੰਘ ਸਿਰਸਾ ਹੈ ਤੇ ਉਹਨੇ ਆਪਣੀ ਅਹੁਦੇਦਾਰੀ, ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਉਹ ਕਿਉਂ ਨਹੀਂ ਬਿਆਨ ਦੇਗਾ?
ਪਰ ਹੁਣ ਉਹਨਾਂ ਦੇ ਸਿਰ ਤੇ ਬੰਨ੍ਹੀ ਪੱਗ ਉਹਨਾਂ ਨੂੰ ਹਲੂਣਦੀ ਨਹੀਂ ਕਿ ਨਹੀਂ, ਇਹ ਤੱਥ ਗਲਤ ਵੀ ਹੋ ਸਕਦੇ ਨੇ?
ਅਸਲ ਦੇ ਵਿੱਚ ਜਦੋਂ ਜ਼ਮੀਰ ਮਰ ਜਾਂਦੀ ਹੈ, ਉਸ ਜ਼ਮੀਰ ਮਰੀ ਦੇ ਵਿੱਚ ਤੁਸੀਂ ਕੁਝ ਵੀ ਕਰਵਾ ਸਕਦੇ ਹੋ।
ਮਰੀ ਹੋਈ ਜ਼ਮੀਰ ਦੇ ਵਿੱਚ ਉਹ ਕੋਈ ਵੀ ਬਿਆਨ ਤੇ ਕੁਝ ਵੀ ਕਰ ਸਕਦਾ ਹੈ। ਉਹ ਇਹ ਮਰੀਆਂ ਜ਼ਮੀਰਾਂ ਵਾਲੇ ਨੇ ਲੋਕ।
ਅੱਛਾ, ਅੰਤ ਦੇ ਵਿੱਚ ਫਿਰ ਇਹ ਤੱਥ ਕੱਢ ਲਿਆ ਜਾਵੇ ਕਿ ਜਿਹੜੀ ਮਸਜਿਦ ਦੀ ਗੱਲ ਕੀਤੀ ਜਾ ਰਹੀ ਹੈ, ਜਿਵੇਂ ਕਿ ਪਰਮਜੀਤ ਸਿੰਘ ਸਰਨਾ ਨੇ ਕਿਹਾ ਕਿ ਐਵੇਂ ਦੀ ਕੋਈ ਮਸਜਿਦ ਸੀ ਨਹੀਂ ਉੱਥੇ ਜਿਹਦਾ ਹਵਾਲਾ ਦਿੱਤਾ ਜਾ ਰਿਹਾ, ਉਸ ਨੂੰ ਘੋਖਣ ਦੀ ਲੋੜ ਹੈ।
ਹਾਂ, ਬਿਲਕੁਲ ਘੋਖਣ ਦੀ ਲੋੜ ਆ। ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਵੀ ਲੱਖੀ ਸ਼ਾਹ ਵਣਜਾਰਾ ਜਿਹਦਾ ਘਰ ਸੀਗਾ, ਜਿਹੜਾ ਐਡਾ ਵੱਡਾ ਵਪਾਰੀ ਸੀ, ਕੋਈ ਆਮ ਛੋਟਾ ਮੋਟਾ ਗੱਲ ਤੇ ਮਨੁੱਖ ਦੀ ਆਪਾਂ ਵੇਖਦੇ ਹਾਂ, ਉਹ ਆਪਣਾ ਘਰ ਦੇ ਉੱਤੇ ਕਿਸੇ ਨੂੰ ਕਬਜ਼ਾ ਨਹੀਂ ਹੋਣ ਦਿੰਦਾ ਜਿੰਨੀ ਦੇਰ ਤੱਕ ਉਹ ਜਿਉਂਦਾ ਏ। ਤੇ ਉਹ ਲੱਖੀ ਸ਼ਾਹ ਵਣਜਾਰਾ ਤਾਂ ਐਡਾ ਵੱਡਾ ਵਪਾਰੀ ਸੀ, ਉਹਦੇ ਕੋਲ ਪੈਸਾ ਵੀ ਸੀ, ਉਹ ਸਰਕਾਰੀ ਦਰਬਾਰੇ ਵੀ ਅਹੁਦਾ ਰੱਖਦਾ ਸੀ, ਤੇ ਉਹ ਆਪਣੇ ਘਰ ਦੇ ਉੱਤੇ ਕਿਵੇਂ ਇੱਕ ਮਸਜਿਦ ਜਿਹੜੀ ਆ ਉਹ ਉਸਾਰਨ ਦੇਵੇਗਾ? ਉਹ ਕਿਉਂਕਿ ਸਿੱਖ ਧਰਮ ਦਾ ਉਹ ਜਿਹੜਾ ਹੈਗਾ ਆ ਮੰਨਣ ਵਾਲਾ ਆ, ਸਿੱਖ ਧਰਮ ਨੂੰ ਮੰਨਣ ਵਾਲਾ ਆ। ਇਸੇ ਕਰਕੇ ਉਹ ਦੇਖੋ ਐਡਾ ਵੱਡਾ ਘਰ ਅਸੀਂ ਦੇਖਦੇ ਹਾਂ, ਤੀਲਾ ਤੀਲਾ ਜੋੜ ਕੇ ਅਸੀਂ ਬਣਾਉਂਦੇ ਹਾਂ, ਤੇ ਆਪਣੇ ਘਰ ਨੂੰ ਅੱਗ ਲਾ ਦੇਣੀ ਵੀ ਗੁਰੂ ਸਾਹਿਬਾਨ ਦੇ ਧੜ ਦਾ ਅਨਾਦਰ ਨਾ ਹੋਵੇ, ਔਰੰਗਜ਼ੇਬ ਕਰ ਨਾ ਸਕੇ, ਤੇ ਆਪਣੇ ਇੰਨਾ ਵੱਡਾ ਉਹਨੂੰ ਨੁਕਸਾਨ ਜਿਹੜਾ ਸੀ ਉਹ ਜਰ ਲਿਆ। ਤੇ ਉਹ ਆਪਣੇ ਧਰਮ ਦੀ ਖਾਤਰ ਗੁਰਦੁਆਰੇ ਨੂੰ ਤੇ ਉਹ ਜ਼ਮੀਨ ਦੇ ਸਕਦਾ ਵੀ ਇੱਥੇ ਗੁਰੂ ਸਾਹਿਬਾਨ ਦਾ ਸੰਸਕਾਰ ਕੀਤਾ ਹੈ, ਪਰ ਉਹ ਦੂਸਰੇ ਧਰਮ ਵਾਲੇ ਨੂੰ ਕਿਵੇਂ ਦੇ ਸਕਦਾ ਵੀ ਤੁਸੀਂ ਇੱਥੇ ਮਸਜਿਦ ਉਸਾਰ ਲਓ, ਜਾਂ ਕੋਈ ਧੱਕੇ ਦੇ ਨਾਲ ਉਸ ਸਥਾਨ ਦੇ ਉੱਤੇ ਕੋਈ ਮਸਜਿਦ ਜਿਹੜੀ ਆ ਉਹ ਉਸਾਰ ਲਏਗਾ? ਇਹ ਅਣਚਿਤਵੀਂ ਜਿਹੀ ਗੱਲ ਹੈ ਜਿਹੜੀ ਵਿੱਚ ਜੋੜ ਦਿੱਤੀ ਗਈ ਹੈ।
ਠੀਕ, ਬਹੁਤ ਸ਼ੁਕਰੀਆ। ਬਿਲਕੁਲ ਇਹ ਉਹ ਗੱਲਾਂ ਨੇ ਜਿਹੜੀਆਂ ਮਨਜਿੰਦਰ ਸਿੰਘ ਸਿਰਸਾ ਨੇ ਕਹੀਆਂ, ਪਰ ਉਹਨਾਂ ਗੱਲਾਂ ਦਾ ਅਸਲ ਸੱਚ ਕੀ ਹੈ, ਉਹਨਾਂ ਦੇ ਤੱਥ ਕੀ ਨੇ, ਕੀ ਤੱਥ ਘੋਖੇ ਗਏ ਨੇ, ਕੀ ਤੱਥ ਸਾਹਮਣੇ ਪੇਸ਼ ਕੀਤੇ ਗਏ ਨੇ? ਹਾਲਾਂਕਿ ਜ਼ਰੂਰ ਇਹ ਕਹਿਣਾ ਹੈਗਾ ਆ ਕਿ ਕੁਝ ਹਵਾਲੇ ਉਹਨਾਂ ਵੱਲੋਂ ਦਿੱਤੇ ਗਏ ਨੇ, ਪਰ ਉਹ ਘੋਖ ਤੋਂ ਬਾਅਦ ਪੇਸ਼ ਨਹੀਂ ਹੋਏ ਨੇ। ਖੈਰ, ਉੱਥੇ ਮਸਜਿਦ ਸੀ ਕਿ ਨਹੀਂ, ਉਹਦਾ ਜਵਾਬ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ ਨੇ ਦੇਣਾ ਮੁਨਾਸਬ ਸਮਝਿਆ, ਉਹਨਾਂ ਨੇ ਦਿੱਤਾ ਵੀ ਹੈ। ਤੇ ਇਸ ਤੋਂ ਬਾਅਦ ਹੁਣ ਕੀ ਖਿਆਲ ਸਾਹਮਣੇ ਉੱਭਰ ਕੇ ਆਉਂਦੇ ਨੇ, ਇਹ ਸਮਾਂ ਦੱਸਦਾ। ਪਰ ਫਿਲਹਾਲ ਇੱਕ ਤਾਂ ਖਿਆਲ ਇਹ ਪਰਪੱਕ ਹੈਗਾ ਆ ਕਿ ਸਿੱਖੀ ਨੂੰ ਅਜੇ ਹੋਰ ਪ੍ਰਚਾਰ ਦੀ ਲੋੜ ਹੈ, ਹੋਰ ਡੂੰਘੇ ਪ੍ਰਚਾਰ ਦੀ, ਘੋਖ ਪ੍ਰਤੀ ਪ੍ਰਚਾਰ ਦੀ ਲੋੜ ਹੈਗੀ ਹੈ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ, ਉਹ ਸਮਾਂ ਦੱਸੇਗਾ, ਪਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.